ਲੈ ਵੀ ਸਾਥੀ ਪਿਆਰਿਓ, ਆਪਾਂ ਆਪਣੇ ਬਾਰ ਗਏ, ਆਪਣਾ ਵੀਰ ਇੱਕ ਪਹੁੰਚਿਆ ਹੋਇਆ ਸੀ ਜੋ ਕਿ ਦੇਸੀ ਮਖਿਆਲ ਲੈ ਕੇ ਪਹੁੰਚਿਆ ਹੈ। ਆਪਾਂ ਨਾਲੇ ਲਵਾਂਗੇ, ਨਾਲੇ ਵੀਰ ਤੋਂ ਲਵਾਂਗੇ ਦੇਸੀ ਮਖਿਆਲ ਦੀ ਜਾਣਕਾਰੀ। ਹਾਂ ਵੀ ਸਾਥੀਆ, ਦੱਸ, ਪਹਿਲਾਂ ਤਾਂ ਤੇਰਾ ਨਾਂ ਦੱਸ ਕੀ ਹੈ?
मेरा नाम साहिब है।
तेरा नाम साहिब आ?
हाँ।
कौन सा एरिया है आपका?
हमारा एरिया यूपी फैजाबाद में है।
यूपी फैजाबाद है?
हाँ।
जहाँ कहाँ पर रह रहा है?
टोहाना।
टोहाना में रह रहा है। ਅੱਛਾ, ਤੇ ਦੱਸ ਫਿਰ ਹੁਣ ਇਹ ਕੀ ਰੇਟ ਹੈ?
300 रुपए किलो।
ਇਹ ਦੇਸੀ ਹੈ?
हाँ।
ਉਹ?
डोमना।
ਉਹ ਡੂਮਣਾ ਹੈ। ਇਹਦਾ ਫਰਕ ਹੈ ਕੋਈ?
फर्क है।
ਕੀ ਫਰਕ ਹੁੰਦਾ ਇਹਦੇ 'ਚ?
फर्क ये होता है कि बड़ी मक्खी जो होता है, दवा में काम नहीं आता। देसी मक्खी शहद होता है, दवाइयों में काम आ जाता है। ये शहद कभी खराब भी नहीं होता।
ਇਹ ਕੀ ਗਾਰੰਟੀ ਹੈ ਇਹਦੀ ਵੀ ਖਰਾਬ ਨਹੀਂ ਹੁੰਦਾ? ਤੈਨੂੰ ਕਿੱਥੇ ਭਾਲਾਂਗੇ ਜੇ ਖਰਾਬ ਹੋ ਗਿਆ?
मैं भैया, मैं अपने फोन नंबर दूंगा, एड्रेस दूंगा, तब मानना।
ਅੱਛਾ।
ਤੁਸੀਂ खा कर देख लो, पहचान कर।
ਇਹਦੀ ਕੀ ਪਹਿਚਾਣ ਹੈ ਵੀ ਇਹ ਦੇਸੀ ਹੈ?
असली शहद की, देसी की पहचान है, एक बूंद अपने आँख जो पा लो, अगर असली शहद देसी होगा, आँख में लड़ूगा बापू।
ਅੱਛਾ।
हाँ।
ਅੱਛਾ।
लगा कर देखो।
ਕਾਹਨੂੰ, ਅੱਖ ਤਾਂ ਮੇਰੀ ਤਾਂ ਪਹਿਲਾਂ ਹੀ ਪੂਰੀ ਹੈ।
बापू लगा दो।
ਨਾ ਬਈ, ਅੱਖਾਂ ਤਾਂ ਪਹਿਲਾਂ ਦੁਖਦੀਆਂ ਨੇ।
ਅੱਛਾ, ਅੱਖ ਚ ਪਾਏ ਤੋਂ ਦੇਸੀ ਮਖਿਆਲ ਅੱਖ ਚ ਪਾ ਲੇ।
हो जाएगा भैया।
ਖਾਸਾ ਲੜਦਾ ਹੈ?
हाँ।
ਅੱਛਾ।
और एक कागज ले लो, कागज के ऊपर रख दो, अगर असली शहद होगा, कागज गीला भी नहीं होगा। गुड़, चाशनी, चीनी का मिलावट होगा, नीचे से गीला हो जाएगा।
ਹਾਂ, ਠੀਕ ਹੈ। ਮਾੜਾ ਜਿਹਾ ਤਜਰਬਾ ਕਰਕੇ ਦਿਖਾ ਦੇਂਗਾ?
दिखा दूंगा जी।
ਮੈਂ ਲਿਆਉਣਾ ਕਾਗਜ਼।
ਲੈ ਵੀ ਅੰਦਰ ਦੁਕਾਨ ਚ ਫੜ।
ਲੈ ਵੀ ਪਿਆਰੇ ਸਾਥੀਓ, ਆਪਾਂ ਦੋ ਕਾਗਜ਼ ਲਏ ਨੇ, ਇੱਕ ਅਖਬਾਰ ਦਾ ਕਾਗਜ਼ ਲਿਆ, ਇੱਕ ਆਪਾਂ ਨੇ ਕਾਪੀ ਦਾ ਕਾਗਜ਼ ਲਿਆ। ਵੀਰ ਇਹਨਾਂ ਦੀ ਅੱਖ 'ਚ ਪਾਉਣ ਨੂੰ ਫਿਰਦਾ, ਪਰ ਇਹ ਅੱਖ 'ਚ ਪਵਾਉਣ ਨੂੰ ਕੋਈ ਵੀ ਰਾਜੀ ਨਹੀਂ ਹੈਗਾ, ਕਿਉਂਕਿ ਊਈਂ ਡਰੀ ਜਾਂਦੇ ਨੇ ਵੀ ਕਿਤੇ ਅੱਖ ਏ ਨਾ ਭੰਨ ਜੇ। ਉਹ ਅੱਖ ਨਹੀਂ ਭੰਨਦਾ ਇਹ ਤੁਹਾਡੀ।
अरे, किसी का आँख फोड़ कर राजा थोड़ी बन।
ਹਾਂ, ਇਹਨੂੰ ਕੀ ਮਿਲੂਗਾ ਤੁਹਾਡੀ ਅੱਖ ਭੰਨ ਕੇ? ਤੇ ਇੱਕ ਅਖਬਾਰ ਦਾ ਕਾਗਜ਼ ਲਿਆ, ਜੋ ਕਿ ਸਾਰਿਆਂ ਨੂੰ ਨਾਰਮਲ ਦੱਸਿਆ ਜਾਂਦਾ ਹੈ। ਇੱਕ ਆਪਾਂ ਨੇ ਕਾਪੀ ਦਾ ਕਾਗਜ਼ ਲਿਆ। ਇਹ ਤੇ ਅੱਜ ਤਜਰਬਾ ਕਰਕੇ ਦੇਖਦੇ ਹਾਂ ਆਪਾਂ। ਜੇ ਦੇਸੀ ਹੋਊਗਾ, ਖੰਡ ਚੀਨੀ ਰਲੀ ਹੋਊਗੀ ਤਾਂ ਇਹ ਗਿੱਲਾ ਹੋ ਜੂਗਾ। ਜੇ ਪਿਓਰ ਦੇਸੀ ਹੋਵੇ ਕਹਿੰਦੇ ਮਖਿਆਲ, ਤਾਂ ਇਹ ਕਾਗਜ਼ ਸਲਾਬ ਨਹੀਂ ਹੁੰਦੀ ਬਾਈ, ਕਾਗਜ਼ ਨੂੰ ਸਲਾਬ ਨਹੀਂ ਚੜ੍ਹਦੀ। ਲੈ ਵੀ ਸਾਥਾ।
ਲੈ ਵੀ ਕਰ ਦੇ ਤੂੰ ਕਰ।
ਤੂੰ ਦੱਸ। ਤੁਸੀਂ ਦੇਖ ਰਹੇ ਹੋ ਅੱਜ ਆਪਣੇ ਵਲੌਗ ਚੈਨਲ ਤੇ।
ਢੱਕਣ ਲਾ ਦੇ, ਢੱਕਣ ਲਾ ਦੇ, ਡਿੱਗ ਨਾ ਪਵੇ।
ਇਹ ਭੈਣ ਦੀ ਕਿਹੜਾ ਪੈਟਰੋਲ ਹੈ ਵੀ ਉੱਡਦਾ ਹੈ।
कौन सा गाँव है जी?
ਮੰਡੇਰ।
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 ਕੁੱਲਰੀਆਂ ਮੰਡੇਰ।
ਮੰਡੇਲ।
ਦੇਖੋ ਵੀ ਯਾਰ, ਕਹੇ ਵੀ ਉਹਨੂੰ ਵੀਡੀਓ ਕਾਲ ਕਰ।
ये मेरा साथी है, दोनों भाई है ना।
ਅੱਛਾ, ਅੱਛਾ। ਚਲੋ ਇਕੱਠੇ ਆਉਣੇ ਹੋ ਫਿਰ।
हाँ, देखो, अगर गुड़, चाशनी, जलेबी, रसगुल्ले दुकान से लाते हो, गीला हो जाएगा। चाहे तुम यूट्यूब, गूगल पे, चाहे जिस पे चेक कर लो जी, देख लो।
ਇੱਥੇ ਦਿਖਿਆ, ਇਹਦਾ ਕਾਗਜ਼ ਹਾਰਡ ਹੁੰਦਾ।
ਇਹ ਹਾਰਡ ਹੁੰਦਾ ਜੀ, ਹਾਂ।
ये भी देख लो।
ਹਾਂ, ਉਹ ਰਸਗੁੱਲੇ, ਉਹ ਲਿਆ, ਉਹ ਗੁਲਾਬ ਜਾਮਣ ਦਾ ਰਸ।
बाबू जी, गरीब आदमी कोई विश्वास नहीं करता, चाहे अपना खून काट कर बेचे ना, उसमें भी कहते हैं पानी।
ਕਾਹਨੂੰ ਡੋਲੀ ਜਾਂਦੇ?
कोई बात नहीं, वो गिर गया नीचे ज्यादा।
ਓਏ, ਮੰਗਾਈਏ ਤਾਂ ਉਹ
ये देखो। रसगुल्ले वाले मंगा कर देख लो।
ਦੁਕਾਨ ਯਾਰ।
ਇਹ ਖਾ ਕੀ ਅਸਲ ਰਸਗੁੱਲੇ ਵਾਲਾ ਰਾਜੀ ਨੇ।
ਨਾ, ਰਸ ਪਾ ਕੇ ਦੇਖਾਂਗੇ।
ਕਾਚਾ?
ਠੰਡਾ ਹੋਊ ਕਿ ਨਾ।
ਪਾ ਤਾਂ ਦਿੱਤਾ।
ਇਹ ਕਿਹੜਾ ਰਸਗੁੱਲੇ ਵਾਲਾ ਥੋੜੀ ਹੈ।
ਸੈਟਿੰਗ। ਹਾਂ ਵੀ ਸਾਥੀਓ, ਤੁਸੀਂ ਦੇਖ ਰਹੇ ਹੋ ਦੂਜੀ ਸਾਈਡ ਕਾਗਜ਼ ਦੀ ਜਮਾ ਸੁੱਕਾ ਪਿਆ ਹੈ। ਕੋਈ ਇਹੀ ਜਿਹੀ ਦਿੱਕਤ ਨਹੀਂ ਆ। ਦੂਜੀ ਸਾਈਡ ਵੀ ਦੇਖ ਰਹੇ ਹੋ ਤੇ ਇੱਧਰਲੀ ਸਾਈਡ ਇਹ ਬਾਈ ਨੇ ਹੱਥ ਨਾਲ
और पहचान करना जी ना, पानी गिलास ले ला।
ਕਾਗਜ਼ ਗਿੱਲਾ ਹੈ। ਹਾਂ।
पानी के गिलास लेकर उसी में दो टुपका शहद डाल दो। अगर असली शहद होगा ना, तार, जैसे कि ये तार है, ऐसे सीधा डालो, नीचे बैठ जाएगा।
ਅੱਛਾ, ਥੱਲੇ ਬਹਿ ਜੂ ਆ।
ਇਹਦਾ ਹਰੇਕ ਚੀਜ਼ ਦੀ
ਜੇ ਦੇਸੀ ਹੋਊਗਾ ਤਾਂ ਉੱਪਰ ਆ ਜੂਗਾ।
नहीं, नहीं, अगर असली शहद होगा ना, पानी के अंदर मिक्स नहीं होगा जी।
ਅੱਛਾ, ਠੀਕ ਹੈ। ਕੀ ਰੇਟ ਦੇਵੇਂਗਾ ਹੁਣ?
हाँ।
ਕੀ ਰੇਟ? 50 ਰੁਪਈਆਂ ਦੇ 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 ਯਾਰ, ਵਰਤ ਕੇ ਦੇਖ ਲਾਂਗੇ ਪਹਿਲਾਂ। 50 ਰੁਪਈਆਂ ਦਾ ਹੈ, ਦੇ ਦੇ।
है कोई शीशी?
ਸ਼ੀਸ਼ੀ ਸਾਡੇ ਲਵੇ ਕਿੱਥੇ ਹੈ?
ਇਹਦੇ ਕੋਲ ਕਿੱਥੇ?
ਦੇਊ ਆਪੇ। ਹੈਂ?
मेरे पास तो बड़ी है।
ਹੈਂ?
बड़ी बोतल है वो।
ਛੋਟੀ ਦੇ ਦੇ।
छोटी नहीं।
ਕੋਈ ਛੋਟੀ ਦੇ ਦੇ। ਦੇਖ ਲੈ, ਕੱਢ ਲੈ ਕੋਈ ਸੱਪ।
नहीं।
ਲੈ ਵੀ ਸਾਥੀ ਪਿਆਰਿਓ, ਮੈਂ ਤੇ ਠੰਡੂ ਅੱਜ ਲੈਨੇ ਅਸੀਂ ਦੇਸੀ ਮਖਿਆਲ। ਪਹਿਲਾਂ ਤੁਹਾਨੂੰ ਇਹਦੇ ਨੁਕਤੇ ਦੱਸੇ ਨੇ ਵੀ ਇਹ ਚੰਗਾ ਹੈ ਕਿ ਮਾੜਾ ਹੈ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ ਚੰਗੇ ਮਾੜੇ ਦੀ ਪਰਖ ਆਪਾਂ ਕਿਵੇਂ ਕਰ ਸਕਦੇ ਹਾਂ। ਤੇ ਆਪਾਂ ਜ਼ਰੂਰ ਲੈ ਲਿਆ। ਠੰਡੂ ਦਾ ਕੰਚ ਦਾ ਪਊਏ ਚੱਕ ਲਿਆ ਆ। ਲੈ ਵੀ ਕਿਸਾਨ ਵੀਰੋ, ਆਪਾਂ ਲਾ ਰਹੇ ਹਾਂ ਕਮਾਰ, ਜੋ ਕਿ ਦੇਸੀ ਕਮਾਰ ਦੀ ਵੈਰਾਈਟੀ ਆਪਾਂ ਲਾ ਰਹੇ ਹਾਂ। ਆਪਾਂ ਲਾਵਾਂਗੇ ਘੱਟੋ ਘੱਟ ਇਹਦੇ 10 ਤੋਂ ਪਲੱਸ ਪਲੱਸ ਪੇਡੇ ਇਹ ਕਮਾਰ ਦੇ, ਜੋ ਕਿ ਬਹੁਤ ਹੀ ਲਾਭਦਾਇਕ ਹੈ ਕਮਾਰ, ਜੋ ਕਿ ਦੇਸੀ ਬੂਟਾ ਆਪਾਂ ਪਹਿਲਾਂ ਲਿਆਏ ਆ, ਫਿਰ ਇਹਨੂੰ ਅੱਜ ਕਮਾਰ ਨੂੰ ਆਪਣੀ ਸਬਜ਼ੀ ਵਾਲੀ ਬਾੜੀ ਦੇ ਵਿੱਚ ਲਗਾਵਾਂਗੇ। ਤੁਸੀਂ ਦੇਖ ਰਹੇ ਹੋ ਕਮਾਰ, ਜੋ ਕਿ ਆਪਾਂ ਇੱਕ ਪੇਡਾ ਲਗਾ ਚੁੱਕੇ ਹਾਂ ਤੇ ਦੂਜਾ ਪੇਡਾ ਲਗਾਉਣ ਦੀ ਤਿਆਰੀ ਕਰ ਰਹੇ ਹਾਂ। ਸਾਥੀ ਪਿਆਰਿਓ, ਕਿਸਾਨ ਵੀਰੋ, ਕਮਾਰ ਦਾ ਪੇਡਾ ਜ਼ਰੂਰ ਲਾਓ। ਇਹ ਕਹਿੰਦੇ ਬਿਮਾਰੀਆਂ ਤੋਂ, ਬਹੁਤ ਹੀ ਜ਼ਿਆਦਾ ਬਿਮਾਰੀਆਂ ਨੂੰ ਰੋਕਥਾਮ ਕਰਦਾ ਹੈ ਤੇ ਸਰੀਰ ਲਈ ਬਹੁਤ ਹੀ ਲਾਹੇਵੰਦ ਹੈ। ਇਹਨੂੰ ਐਲੋਵੀਰਾ ਕਿਹਾ ਜਾਂਦਾ ਐਲੋਵੀਰਾ। ਇਹ ਐਲੋਵੀਰੇ ਦਾ ਪੇਡਾ ਹੈ ਕਮਾਰ ਦਾ। ਤਾਂ ਆਪਾਂ ਇਹਨੂੰ ਘੱਟੋ ਘੱਟ ਐਂ ਲਾ ਲਓ ਵੀ 5 ਇੰਚ ਡੂੰਘਾਈ ਦੇ ਵਿੱਚ ਇਹਦੀ ਜੜ ਦੱਬੀ ਹੈ ਤੇ ਹੁਣ ਪਾਵਾਂਗੇ ਮਿੱਟੀ। ਇਹ ਕਾਫੀ ਨਾੜਾਂ ਨੇ ਜਿਹੜੀਆਂ ਕੰਚ ਵਰਗੀਆਂ ਹੁੰਦੀਆਂ ਨੇ, ਨਾਲ ਦੀ ਨਾਲ ਹੀ ਬਿਖਰ ਜਾਂਦੀਆਂ ਨੇ। ਤੇ ਆਪਾਂ ਮਿੱਟੀ ਪਾ ਕੇ ਇਹਨੂੰ ਲਾ ਰਹੇ ਹਾਂ ਤੇ ਚਾਰੇ ਪਾਸੇ ਇਹਨੂੰ ਦੱਬ ਕੇ ਸਵੇਰੇ ਇਹਦੇ ਵਿੱਚ, ਅੱਜ ਵੀ ਇਹ ਬਾੜੀ ਦੇ ਵਿੱਚ ਪਾਣੀ ਪਾਇਆ ਸੀ ਤੇ ਸਵੇਰੇ ਵੀ ਆਪਾਂ ਪਾਣੀ ਪਾਵਾਂਗੇ। ਤੁਸੀਂ ਦੇਖ ਰਹੇ ਹੋ ਤੇ ਬਾਕੀ ਪੇਡੇ ਆਪਣੇ ਆਹ ਪਏ ਨੇ। ਅੱਜ ਕਮਾਰ ਦੇ ਲਾਵਾਂਗੇ ਆਪਾਂ ਸੱਤ ਅੱਠ ਪੇਡੇ ਜੀ ਐਲੋਵੀਰਾ ਦੇ। ਧੰਨਵਾਦ ਸਾਥੀਓ।